ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਹਾਂ ਪਿੰਡ ਬਾਰਾਂ ਐਚ ਮੋਹਲਾਂ, ਸ਼੍ਰੀ ਗੰਗਾਨਗਰ ਰਾਜਸਥਾਨ ਦਾ ਇਹ ਪਿੰਡ ਹੈ, ਬਿਲਕੁਲ ਬਾਰਡਰ ਦੇ ਉੱਤੇ ਆ। ਸੋ ਇਹ ਹੈ ਜੀ ਪੁਰਾਣਾ ਖੂਹ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਬਣਿਆ ਹੋਇਆ ਹੈ। ਸੋ ਸੰਤਾਲੀ ਦੀ ਵੰਡ ਵੇਲੇ ਦਾ ਬਣਾਇਆ ਹੋਇਆ ਇਹ ਖੂਹ ਹੈ। ਸੋ ਬਹੁਤ ਪੁਰਾਣਾ ਖੂਹ ਹੈ ਇਹ, ਸਾਰਾ ਪਿੰਡ ਲਗਭਗ ਇੱਥੋਂ ਹੀ ਪਾਣੀ ਪੀਂਦਾ ਸੀ। ਮੈਂ ਕਹੂੰਗਾ ਬਾਈ ਨੂੰ ਥੋੜਾ ਜਿਹਾ ਅੱਗੋਂ ਦਿਖਾਵੇ ਇਹਨੂੰ। ਹੁਣ ਤਾਂ ਲਗਭਗ ਇਹ ਭਰ ਗਿਆ ਹੈ, ਉੱਤੋਂ ਤੱਕ ਆਇਆ ਪਿਆ। ਇੱਥੋਂ ਸਾਰਾ ਪਿੰਡ ਪਾਣੀ ਪੀਂਦਾ ਸੀ। ਕੋਈ ਟਾਈਮ ਸੀਗਾ ਕਿ ਇੱਥੇ ਰੌਣਕ ਲੱਗੀ ਰਹਿੰਦੀ ਸੀਗੀ। ਉਹ ਉੱਪਰ ਦਿਖਾਇਓ, ਬਾਈ ਨੂੰ ਕਹੂੰਗਾ, ਉਹ ਉਹਨੂੰ ਪੌਣੀ ਕਹਿੰਦੇ ਆ ਜੀ, ਪੁਰਾਣੀ ਚੀਜ਼ ਸੀ। ਉੱਥੋਂ ਰੱਸਾ ਖਿੱਚ ਕੇ ਥੱਲੇ ਬਾਲਟੀ ਜਾਂਦੀ ਸੀ ਤੇ ਪਾਣੀ ਆਉਂਦਾ ਸੀਗਾ। ਲਗਭਗ ਸਾਰੇ ਇੱਥੋਂ ਪਾਣੀ ਪੀਂਦੇ ਸੀ। ਬਾਈ ਨੂੰ ਕਹੂੰਗਾ ਚਾਰੋਂ ਪਾਸੋਂ ਘੁੰਮ ਕੇ ਦਿਖਾ ਦੇ। ਰਾਜਸਥਾਨ ਜਿਹਨੂੰ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਹਜੇ ਵੀ ਲੋਕਾਂ ਨੇ। ਕੋਈ ਟਾਈਮ ਸੀ ਇਹਨੂੰ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋਇਆ ਗ੍ਰਾਮ ਪੰਚਾਇਤ ਮੋਹਲਾਂ ਵੱਲੋਂ, ਪਰ ਅੱਜ ਵੀ ਇਹ ਖੜਾ ਹੈ, ਉਡੀਕ ਰਿਹਾ ਉਹਨਾਂ ਮਾਲਕਾਂ ਨੂੰ, ਉਹਨਾਂ ਨੂੰ ਜਿਨ੍ਹਾਂ ਨੇ ਕਦੇ ਇੱਥੇ ਪਾਣੀ ਪੀਤਾ ਸੀ। ਸੋ ਸੰਤਾਲੀ ਦੀ ਵੰਡ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਗੰਗਾਨਗਰ ਜ਼ਿਲ੍ਹੇ 'ਚ ਬਹੁਤ ਇਹੋ ਜਿਹੇ ਪਿੰਡ ਆ ਜਿੱਥੇ ਪੁਰਾਣੀਆਂ ਚੀਜ਼ਾਂ ਅੱਜ ਵੀ ਮੌਜੂਦ ਨੇ। ਸੋ ਬਾਈ ਨੂੰ ਕਹੂੰਗਾ ਚਾਰੇ ਪਾਸੋਂ ਇੱਕ ਵਾਰੀ ਇਹਨੂੰ ਦਿਖਾਊਗਾ। ਸੋ ਅਸੀਂ ਤੁਹਾਨੂੰ ਨਵੀਆਂ ਨਵੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।